ਦੋਸਤੋ, ਇੱਕ ਹੁੰਦਾ ਜੀ ਕਲਯੁਗ ਤੇ ਇੱਕ ਘੋਰ ਕਲਯੁਗ। ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਤੁਸੀਂ ਦੋ ਜਾਣੇ ਦੇਖ ਰਹੇ ਹੋ, ਇੱਕ ਲੇਡੀਜ਼ ਤੇ ਇੱਕ ਜੈਂਟਸ, ਇਹਨਾਂ ਨੇ ਰਲ ਕੇ ਆ ਕੁੜੀ ਨੇ ਆਪਦਾ ਘਰ ਵਾਲੇ ਨੂੰ ਮੌਤ ਦੀ ਘਾਟ ਉਤਾਰਿਆ ਹੈ। ਤੇ ਜਿਹੜਾ ਇਹ ਮੁੰਡਾ ਹੈ, ਇਹਦਾ ਨਾਂ ਹੈ ਜਗਦੇਵ ਸਿੰਘ, ਬਠਿੰਡੇ ਵਾਸੀ ਹੈ ਤੇ ਕੁੜੀ ਵੀ ਬਠਿੰਡਾ ਵਾਸੀ ਹੈ ਜੀ। ਸੋ ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਇਹ ਕੁੜੀ ਨੇ ਜਿਹੜੀ ਇਹ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਇਹਨੇ ਆਪਦੇ ਘਰ ਵਾਲੇ ਨੂੰ ਕਿਉਂ ਮਾਰਿਆ। ਸੋ ਬਾਈ, ਪੰਜਾਬ ਦੇ ਹਾਲਾਤ ਬਹੁਤ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਹੈ ਤੇ ਆਪਾਂ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਹਾਲਾਤ ਹੋਰ ਬਹੁਤ ਜ਼ਿਆਦਾ ਖਰਾਬ ਹੋਣ ਦੇ ਆਸਾਰ ਹੈ। ਸੋ ਇਹ ਕੁੜੀ ਨਾਲ ਗੱਲਬਾਤ ਕਰਦੇ ਹਾਂ ਜੀ ਵੀ ਇਹਨੇ ਆਪਦੇ ਘਰ ਵਾਲੇ ਨੂੰ ਕਿਉਂ ਮਾਰਿਆ ਤੇ ਘਰ ਵਾਲੇ ਨੂੰ ਮਾਰਨ ਦੀ ਕੀ ਲੋੜ ਪਈ। ਜਿਹੜਾ ਇਹ ਨਾਲ ਇਹਦਾ ਅ, ਜਿਹਨੇ ਇਹਦੇ ਮਾਰਨ ਦੇ ਵਿੱਚ ਉਹਦਾ ਪੂਰਾ, ਇਹ ਮੁੰਡੇ ਦਾ ਪੂਰਾ ਹੱਥ ਹੈ। ਆਪਾਂ ਗੱਲਬਾਤ ਕਰਦੇ ਹਾਂ। ਹਾਂ ਬਾਈ, ਕੀ ਚੱਕਰ ਸੀ? ਤੁਸੀਂ ਆਪਦੇ ਘਰ ਵਾਲੇ ਨੂੰ ਕਿਉਂ ਮਾਰਿਆ? ਤੁਹਾਨੂੰ ਇਹ ਕੰਮ ਕਰਨ ਦੀ ਕੀ ਕਿਉਂ ਕਿਉਂ ਲੋੜ ਪਈ ਬਈ? ਤੁਸੀਂ ਇੱਕ ਪਹਿਲੀ ਗੱਲ ਕਸੂਰ ਮੰਨਦੇ ਹੋ ਵੀ ਤੁਸੀਂ ਆਪਦੇ ਘਰ ਵਾਲੇ ਨੂੰ ਮਾਰਿਆ ਹੈ, ਜਾਂ ਇਹ ਤੁਹਾਡੇ ਤੇ ਜਿਹੜੇ ਇਲਜ਼ਾਮ ਹੈ ਝੂਠੇ ਹੈ?
ਹਾਂ, ਮੈਂ ਕਸੂਰਵਾਰ ਆਂਗੀ, ਮੈਂ ਕਸੂਰ ਮੰਨਦੀ ਹਾਂ ਵੀ ਮੈਂ ਆਪਦੇ ਘਰ ਵਾਲੇ ਨੂੰ ਮਾਰਿਆ।
ਹੂੰ
ਪਤਾ ਕਿਉਂ ਮਾਰਿਆ?
ਹੂੰ।
ਕਿਸੇ ਨੂੰ ਕੀ ਪਤਾ, ਉਹ ਨਿੱਤ ਦਾ ਕਲੇਸ਼ ਕ- ਰੋਜ਼ ਨਸ਼ੇ ਕਰਨਾ, ਕੰਮ ਨਾ ਕਰਨਾ, ਗੱਲ-ਗੱਲ ਤੇ ਸ਼ੱਕ ਕਰਨਾ, ਵੀ ਜਦੋਂ ਐਂ ਕਰਦਾ ਰਹਿੰਦਾ ਸੀ, ਬਸ ਕੁਛ ਲਿਆ ਕੇ ਨਹੀਂ ਦਿੰਦਾ ਸੀ, ਕੋਈ ਸ਼ੌਂਕ ਨਹੀਂ ਪੂਰਾ ਕਰਦਾ ਸੀਗਾ।
ਹੂੰ
ਫਿਰ ਮੈਂ ਇਹਨਾਂ ਨੂੰ ਚੁਣਿਆ ਹੋਇਆ, ਇਹ ਮੇਰਾ ਵਧੀਆ ਸਾਥ ਦਿੰਦੇ ਆ।
ਹੂੰ
ਕੋਈ ਵੀ ਮੈਨੂੰ ਜ਼ਰੂਰਤ ਹੁੰਦੀ ਆ, ਲੋੜ ਹੁੰਦੀ ਆ ਕਿਸੇ ਵੀ ਚੀਜ਼ ਦੀ, ਮੈਨੂੰ ਤੁਰੰਤ ਲੈ ਕੇ ਦੇ ਕੇ ਆਉਂਦੇ ਨੇਗੇ।
ਹੂੰ ਸੋ ਬਾਈ, ਤੁਹਾਨੂੰ ਹੁਣ ਮਹਿਸੂਸ ਹੋ ਰਿਹਾ ਵੀ ਤੁਸੀਂ ਆਪਦੇ ਜਿਹੜੇ ਘਰ ਵਾਲੇ ਨੂੰ ਮਾਰਿਆ ਹੈ, ਵੀ ਅ, ਤੁਹਾਨੂੰ ਇਸ ਗੱਲ ਦੀ ਥੋੜਾ ਜਿਹਾ ਦੁੱਖ ਹੈ ਕਿ ਕੋਈ ਦੁੱਖ ਨਹੀਂ ਵੀ ਮੈਂ ਉਹਨੂੰ ਮਾਰਿਆ ਤਾਂ ਮਾਰਦਾ ਮਾਰਤਾ ਸਹੀ?
ਜਿਹੜਾ ਮਰ ਗਿਆ, ਮਰੇ ਮੁਰਕਰੇ ਦਾ ਕੀ ਇਲਾਜ ਆ ਜੀ।
ਹੂੰ
ਮੈਨੂੰ ਕੋਈ ਅਫਸੋਸ ਨਹੀਂ ਵੀ ਉਹਨੂੰ ਮੈਂ ਮਾਰਤਾ, ਕਿਉਂਕਿ ਜਦੋਂ ਉਹਦਾ ਉਹਦਾ ਮੈਨੂੰ ਕੋਈ ਫਾਇਦਾ ਹੀ ਨਹੀਂ ਸੀਗਾ।
ਤੁਹਾਡੇ ਹੂੰ
ਫਿਰ ਮੈਨੂੰ ਉਹ ਉਹ ਤਾਂ
ਨਹੀਂ, ਤੁਹਾਨੂੰ ਕੁੱਟਦਾ ਮਾਰਦਾ ਕਿਉਂ ਸੀ ਬਾਈ? ਬਿਨਾਂ ਬਿਨਾਂ ਮਤਲਬ ਤੋਂ ਬੰਦਾ ਕੋਈ ਕੁੱਟਦਾ ਮਾਰਦਾ ਹੀ ਨਹੀਂ। ਜੇ ਤੁਹਾਡੇ 'ਚ ਕੋਈ ਗਲਤੀ ਸੀ, ਅ, ਕੋਈ ਅ, ਤੁਹਾਡੇ 'ਚ ਵੀ ਕੋਈ ਕਮੀ ਹੋਣੀ ਹੈ, ਇਸ ਲਈ ਬੰਦਾ ਕੁੱਟਦਾ ਮਾਰਦਾ। ਨਹੀਂ ਤਾਂ ਆਪਾਂ ਇਹ ਚੀਜ਼ ਨੂੰ ਆਪਾਂ ਆਪ ਮੰਨ ਨਹੀਂ ਸਕਦੇ ਵੀ ਤੁਹਾਨੂੰ ਦਾਰੂ ਪੀ ਕੇ ਨਸ਼ੇ ਕਰਕੇ ਬੰਦਾ ਕੁੱਟਦਾ ਮਾਰਦਾ ਸੀ। ਇਹ ਚੀਜ਼ ਕਿਸੇ ਕਿਸੇ ਸੋਚਣੀ ਬਣਦੀ ਹੈ। ਇਹ ਚੀਜ਼ ਤੇ ਅਸੀਂ ਬਹੁਤ ਛੇਤੀ ਵਿਸ਼ਵਾਸ ਨਹੀਂ ਕਰ ਸਕਦੇ। ਤੁਸੀਂ ਕਹਿੰਦੇ ਹੋ ਵੀ ਮੈਨੂੰ ਕੁੱਟਦਾ ਮਾਰਦਾ ਸੀ, ਦਾਰੂ ਪੀਂਦਾ ਸੀ, ਨਸ਼ੇ ਕਰਦਾ ਸੀਗਾ, ਮੈਂ ਬਾਈ ਦੀ ਚੋਣ ਕੀਤੀ ਹੈ ਮੁੰਡੇ ਦੀ, ਤਾਂ ਇਹ ਚੀਜ਼ ਤੇ ਸਾਨੂੰ ਕੁਛ ਸ਼ੱਕ ਹੈ, ਸ਼ੰਕਾ ਜ਼ਾਹਰ ਹੋ ਰਹੀ ਹੈ ਸਾਨੂੰ।
ਅਹ ਮੇਰੇ 'ਚ ਤਾਂ ਕੋਈ ਕਮੀ ਨਹੀਂ ਸੀ ਬਾਈ। ਉਹ ਮੈਨੂੰ ਕੁੱਟ ਮਾਰ ਮੇਰੀ ਤਾਂ ਕਰਦਾ ਸੀ, ਮੈਂ ਕੰਮ ਕਰਦੀ ਸੀ, ਉਹ ਕੰਮ ਨਹੀਂ ਕਰਦਾ ਸੀ।
ਹੂੰ
ਮੈਂ ਕੰਮ ਤੋਂ ਆਉਣਾ ਥੱਕ ਕੇ, ਘਰ ਘਰ ਦਾ ਕੰਮ ਕਰਨਾ, ਬੱਚੇ ਸਾਹਮਣੇ, ਤੇ ਉਹਨੇ ਪਏ ਹੀ ਰਹਿਣਾ।
ਹੂੰ ਹੂੰ
ਜਦੋਂ ਮੈਂ ਕੰਮ ਨੂੰ ਕਹਿਣਾ, ਬਸ ਮੇਰੀ ਕੁੱਟ ਮਾਰ ਕਰਨੀ। ਇਹਨਾਂ ਮ- ਕੰਮਾਂ ਤੋਂ ਅੱਕ ਕੇ ਮੈਂ ਤੰਗ ਆ ਕੇ ਫਿਰ ਇਹ ਕਦਮ ਚੁੱਕਿਆ।
ਬੱਚੇ ਕਿੰਨੇ ਸੀ ਵੀਰੇ ਤੁਹਾਡੇ?
ਦੋ।
ਦੋ ਬੱਚੇ ਹੈ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਮਤਲਬ ਬਈ ਵਿਆਹ ਹੋਇਆ ਨੂੰ?
ਵਿਆਹ ਹੋਏ ਨੂੰ ਦਸ ਸਾਲ ਹੋ ਗਏ, ਇਹਨਾਂ ਨਾਲ ਤਿੰਨ ਸਾਲ ਹੋ ਗਏ।
ਅੱਛਾ, ਤਿੰਨ ਸਾਲ ਹੋ ਗਏ ਇਹਨਾਂ ਰਿਲੇਸ਼ਨ ਰਹਿੰਦੇ ਨੂੰ। ਬਾਈ, ਤੁਸੀਂ ਕਿਉਂ ਮਾਰਿਆ ਯਾਰ? ਤੁਹਾਨੂੰ ਕੀ ਲੋੜ ਸੀ ਮਾਰਨ ਦੀ? ਤੁਸੀਂ ਸਮਝਾ ਵੀ ਸਕਦੇ ਜੋ ਬੰਦੇ ਨੂੰ। ਤੁਹਾਨੂੰ
ਦੇਖੋ ਵੀਰੇ ਯਾਰ, ਜਦੋਂ ਇਹਨਾਂ ਨੂੰ ਪਰੇਸ਼ਾਨ ਕਰਦਾ ਸੀ, ਮੰਨ ਲਓ ਆਉਂਦੇ ਜਾਂਦੇ ਸੀ ਇਹਨਾਂ ਕੋਲੇ ਹੈ ਨਾ, ਮੰਨ ਲਓ ਮੇਰੇ ਨਾਲ ਵੀ ਹੈਲੋ ਹੋਈ ਸੀ, ਮੰਨ ਲਓ ਜਾਂਦੇ ਸੀਗੇ, ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਸੀਗਾ ਅਤੇ ਇਸ ਕਰਕੇ ਇਹ ਕਦਮ ਚੁੱਕਣਾ ਪੈ ਗਿਆ।
ਹੂੰ ਹੂੰ ਤੁਹਾਡਾ ਦੋਸਤ ਸੀ ਕਿ ਮਤਲਬ ਤੁ- ਤੁਹਾਡੇ ਉਹਦੇ ਨਾਲ ਕੋਈ ਦੋਸਤੀ ਨਹੀਂ ਸੀ?
ਦੋਸਤੀ ਦੇਖੋ, ਮੇਰੇ ਨਾਲ ਇਹ ਕੰਮ ਕਰਦੇ ਸੀ, ਜਾਂਦੇ ਸੀ, ਹੈਲੋ ਮੇ ਸਾਡਾ ਮੇਲ ਹੋ ਗਿਆ ਇੱਦਾਂ ਆਉਂਦੇ ਜਾਂਦੇ ਰਹੇ, ਉਹਨਾਂ ਨਾਲ ਦੋਸਤੀ ਨਹੀਂ ਸੀਗੀ ਮੰਨ ਲਓ।
ਠੀਕ ਹੈ, ਮਤਲਬ ਕਿ ਜੌਬ ਕਿੱਥੇ ਕਰਦੇ ਸੀ, ਕਿੱਥੇ ਕੰਮ ਕਰਦੇ ਸੀ ਵੀਰੇ?
ਬਠਿੰਡੇ ਕਰਦੇ।
ਫੈਕਟਰੀ 'ਚ ਕਿਤੇ ਲੱਗੇ ਹੋਏ ਹੋ?
ਹਾਂਜੀ ਹਾਂ।
ਇਹ ਬਾਈ ਇਹਨਾਂ ਦਾ ਮੰਨਣਾ ਵੀ ਅਸੀਂ ਫੈਕਟਰੀ 'ਚ ਕੰਮ ਕਰਦੇ ਸੀ। ਇਹ ਵੀ ਉੱਥੇ ਲੇਬਰ ਦਾ ਕੰਮ ਕਰਦਾ ਸੀ, ਕੁੜੀ ਵੀ ਲੇਬਰ ਦਾ ਕੰਮ ਕਰਦੀ ਸੀ। ਸੋ ਜਿਹੜਾ ਇਹਦਾ ਘਰ ਵਾਲਾ ਸੀ, ਇਹਨੂੰ ਕੁੱਟਦਾ ਮਾਰਦਾ ਸੀ, ਕੁੜੀ ਤੰਗ ਪਰੇਸ਼ਾਨ ਰਹਿੰਦੀ ਸੀ ਉਦੋਂ। ਸੋ ਇਹ ਕੁੜੀ ਦਾ ਮੰਨਣਾ ਹੈ ਵੀ ਇਹਨੂੰ ਨਸ਼ੇ ਦੇ ਵਿੱਚ ਦਾਰੂ ਪਿਆਲਾ ਪੀ ਕੇ ਕੁੱਟਮਾਰ ਕਰਦਾ ਸੀ। ਘਰ ਦਾ ਰਾਸ਼ਨ ਪਾਣੀ ਵੀਰੇ, ਜੇ ਤੁਸੀਂ ਘਰ ਦਾ ਰਾਸ਼ਨ ਪਾਣੀ ਮੰਗਦੇ ਸੀ, ਉਹ ਲਿਆਉਂਦਾ ਸੀ ਕਿ ਨਹੀਂ?
ਇਹੀ ਤਾਂ ਵਜ੍ਹਾ ਸੀ ਬਾਈ, ਇਹੀ ਵਜ੍ਹਾ ਸੀ।
ਹੂੰ
ਜਦੋਂ ਮੈਂ ਕੁਛ ਕਹਿੰਦੀ ਸੀ, ਮੰਗਾਉਂਦੀ ਸੀ, ਲੈ ਕੇ ਨਹੀਂ ਆਉਂਦਾ ਸੀ ਕੁਛ ਵੀ। ਫਿਰ ਮੈਨੂੰ ਇਹ ਲਿਆ ਕੇ ਦਿੰਦੇ ਸੀ, ਮੈਂ ਇਹਨਾਂ ਨੂੰ ਫੋਨ ਕਰਨਾ, ਇਹਨਾਂ ਨੇ ਮੈਨੂੰ ਲਿਆ ਕੇ ਦੇਣਾ। ਜਦੋਂ ਮੈਨੂੰ ਸਾਰਾ ਕੁਝ ਇਹ ਲਿਆ ਕੇ ਦਿੰਦੇ ਸੀ, ਫਿਰ ਮੈਂ ਬਸ ਸੋਚਿਆ।
ਹੂੰ ਬੱਚੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਿੰਨਾ ਕੁ ਹੋ ਜਾਂਦਾ ਤੁਹਾਡਾ ਬਾਈ?
ਬੱਚਿਆਂ ਦੀ ਪੜ੍ਹਾਈ ਹੁਣ ਤੇ ਵੈਸੇ ਤਾਂ ਸਰਕਾਰੀ ਸਕੂਲ 'ਚ ਪੜ੍ਹਦੇ ਨੇਗੇ ਤੇ ਬਾਕੀ ਫੀਸ ਹੁੰਦੀ ਆ ਥੋੜ੍ਹੀ ਘਣੀ।
ਅੱਛਾ, ਇਹ ਸਾਰਾ ਖਰਚਾ ਬਾਈ ਚੱਕਦੇ ਸੀ, ਰਾਸ਼ਨ ਪਾਣੀ ਜੋ ਵੀ ਹੈ।
ਹਾਂਜੀ।
ਮਤਲਬ ਉੱਥੋਂ ਥੋੜੀ ਬਾਈ ਇੱਕ ਦੂਜੇ ਨਾਲ ਮਤਲਬ ਅਟੈਚਮੈਂਟ ਹੋ ਗਈ, ਹਮਦਰਦੀ ਹੋ ਗਈ।
ਹਾਂਜੀ। ਹੋ ਗਈ ਹਾਂਜੀ।
ਸੋ ਬਾਈ ਅਹ, ਤੁਸੀਂ ਤਾਂ ਨਹੀਂ ਵਿਆਹੇ? ਤੁਸੀਂ ਤਾਂ ਅਹ, ਨਹੀਂ?
ਨਹੀਂ ਜੀ, ਅਨਮੈਰਿਡ।
ਠੀਕ ਹੈ ਜੀ। ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਵੀਰੇ?
ਮੇਰੇ ਮੰਮੀ ਹੈ ਮੰਨ ਲਓ ਅਤੇ ਬਸ ਇੱਕ ਮੈਂ ਹਾਂ ਬ੍ਰਦਰ।
ਜੀ। ਇਹ ਬਾਈ ਦੋਨੇ ਮਾਂ ਪੁੱਤਰ ਰਹਿੰਦੇ ਆ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਦੋ ਬੱਚੇ ਆ ਜੀ ਤੇ ਸੱਸ ਸਹੁਰਾ ਤੇਰਾ ਘਰ ਵਾਲਾ। ਸੋ ਬਾਈ ਕਦੋਂ ਕੀ ਹੋ ਜੇ ਤੇ ਇਹ ਪਤਾ ਨਹੀਂ ਲੱਗਦਾ, ਇਹ ਕੁਦਰਤ ਦੇ ਰੰਗ ਹੈ। ਕਿਉਂਕਿ ਇਹ ਕੁੜੀ ਕਹਿੰਦੀ ਵੀਰੇ ਕੋਈ ਤੁ- ਤੁਹਾਡੇ ਤੇ ਇਹੋ ਜਿਹਾ ਅ- ਆਪਾਂ ਜੇ ਪਤਾ ਕਰੀਏ, ਅਹ, ਉਹ ਮੁੰਡੇ ਵਾਲਿਆਂ ਦਾ ਵੀ ਜੇ ਜਾ ਕੇ ਪੱਖ, ਜਿਹੜਾ ਪਰਿਵਾਰ ਉਹਨਾਂ ਦਾ ਪੱਖ ਵੀ ਕਰੀਏ ਜਾ ਕੇ, ਤਾਂ ਉਹਦੇ 'ਚ ਤੁਸੀਂ ਤੁਹਾਨੂੰ ਕੋਈ ਪਿੰਡ ਦੇ ਵਿੱਚ ਅ, ਗਲਤ ਗਲਤ ਜੇ ਕਹਦੇ ਫੇਰ ਇਸ ਗੱਲ ਦਾ ਤੁਸੀਂ ਗਰੰਟੀ ਲੈਂਦੇ ਹੋ?
ਪਿੰਡ ਦਿਆਂ ਨੂੰ ਬਈ ਸਾਰਿਆਂ ਨੂੰ ਪਤਾ ਵੀ ਮੈਂ ਕੰਮ ਕਰਕੇ ਖਵਾਉਂਦੀ ਆ, ਬੱਚੇ ਪਾਲਦੀ ਆ, ਤਾਂ ਹੀ ਪਿੰਡ ਦਾ ਕੋਈ ਬੋਲਦਾ ਨਹੀਂ।
ਹੂੰ ਜੀ।
ਪਿੰਡ ਦਾ ਫੇਰ ਹੀ ਬੋਲੂ ਕੋਈ ਜੇ ਮੈਨੂੰ ਉਹ ਕਮਾ ਕੇ ਲਿਆ ਕੇ ਦਿੰਦਾ, ਮੇਰਾ ਸਾਰਾ ਕੁਝ ਬਣਾਉਂਦਾ, ਮੇਰੇ ਬੱਚੇ ਪਾਲਦਾ।
ਹੂੰ
ਪਿੰਡ ਦਿਆਂ ਨੂੰ ਸਾਰਿਆਂ ਨੂੰ ਪਤਾ ਵੀ ਕੌਣ ਗਲਤ ਆ ਤੇ ਕੌਣ ਸਹੀ ਆ।
ਜੀ। ਸੋ ਵੀਰੇ ਤੁਸੀਂ ਇਸ ਗੱਲ ਦੇ ਵਿੱਚ ਸ਼ਰੇਆਮ ਕਹਿ ਰਹੇ ਹੋ ਵੀ ਤੁਸੀਂ ਆਪਦੇ ਘਰ ਵਾਲੇ ਨੂੰ ਅਮ, ਜੇ ਮਾਰਿਆ ਹੈ ਤਾਂ ਤੁਸੀਂ ਕੁਛ ਸੋਚ ਕੇ ਮਾਰਿਆ ਹੈ।
ਬਿਲਕੁਲ।
ਅ, ਕਿਵੇਂ ਮਾਰਿਆ ਬਾਈ? ਕੀ ਅ, ਕਿਸ ਤਰੀਕੇ ਨਾਲ, ਕਿਸ ਕਿਵੇਂ ਪਲਾਨ ਬਣਾਇਆ, ਕਿਵੇਂ ਉਹਨੂੰ ਬੁਲਾਇਆ, ਕਿਵੇਂ ਉਹਨੂੰ ਵਿਸ਼ਵਾਸ ਦਿਵਾਇਆ, ਇਹ ਸਾਨੂੰ ਜ਼ਰੂਰ ਡਿਟੇਲ ਦੇ ਵਿੱਚ ਦੱਸੋ।
ਉਹਦੇ ਕੰਨਿਓ ਤਾਂ ਬਈ ਕੁਛ ਹੋਈ ਜਾਂਦਾ, ਉਹਦੇ ਕੰਨਿਓ ਕੁਛ ਹੋ ਜਾਂਦਾ।
ਹੂੰ
ਜਦੋਂ ਹੁਣ ਉਹ ਡੇਲੀ ਦਾ ਕੰਮ ਸੀ, ਉਹ ਤਾਂ ਸ਼ਰਾਬ ਨਾਲ ਰੱਜ ਕੇ ਪਿਆ ਹੀ ਰਹਿੰਦਾ ਸੀ।
ਹੂੰ
ਉਹ ਉਹਨੂੰ ਕੋਈ ਇਹੋ ਜਿਹਾ ਚੇਤਾ ਨਹੀਂ ਸੀ ਵੀ ਇਹ ਬਾਹਰ ਜਾਊ ਜਾਂ ਐਂ ਕਰੂ ਜਾਂ ਵੀ ਕੋਈ ਇਹਨੂੰ ਕਮਾਈ ਖਵਾਊਗਾ ਜਾਂ, ਕਿਉਂਕਿ ਉਹਨੂੰ ਮਤਲਬ ਹੀ ਨਹੀਂ ਸੀ ਘਰ ਤੱਕ ਕੋਈ ਵੀ, ਵੀ ਕੋਈ ਭੁੱਖਾ ਜਾਂ ਰੱਜਿਆ।
ਹੂੰ ਹੂੰ
ਫਿਰ ਮੈਂ ਇਹਨਾਂ ਨੂੰ ਬੁਲਾਇਆ, ਫਿਰ ਆਹ ਵਾਰਦਾਤ ਕੀਤੀ ਅਸੀਂ।
ਠੀਕ ਹੈ। ਵੀਰੇ, ਤੁਹਾਡੇ ਇੱਕ ਪਿੰਡ ਤੋਂ ਕਿ ਅਲੱਗ-ਅਲੱਗ ਤੋਂ ਹੈ? ਤੁਹਾਡਾ ਪਿੰਡ ਅਲੱਗ-ਅਲੱਗ ਪਿੰਡ ਤੋਂ ਹੈ?
ਅਲੱਗ। ਹਾਂਜੀ।
ਅਲੱਗ ਕਿਹੜਾ ਆਪਣਾ ਤੁਹਾਡਾ ਪਿੰਡ ਹੋਰ ਹੈ?
ਹਾਂਜੀ, ਉਹ ਕੰਮ ਦੇ ਲੱਗਣ ਕਾਰਨ ਬਸ ਦੋਸਤੀ ਹੋ ਗਈ ਉੱਥੇ ਮੰਨ ਲਓ।
ਠੀਕ ਹੈ, ਤੁ- ਮਤਲਬ ਤੁ- ਤੁਸੀਂ ਹੈ ਬਠਿੰਡੇ ਦੇ ਵਿੱਚ ਹੀ ਹੈ?
ਹਾਂਜੀ। ਕੰਮ ਹਾਂਜੀ, ਹਾਂ, ਬਠਿੰਡੇ।
ਬਠਿੰਡੇ ਦੇ ਵਿੱਚ ਤੁਹਾਡੀ ਹੋਰ ਬਸਤੀ ਹੈ ਤੇ ਮਤਲਬ ਹੋਰ ਬਸਤੀ ਤੋਂ ਹੈ।
ਹਾਂਜੀ।
ਬਾਈ, ਹੁਣ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ? ਤੁਹਾਨੂੰ ਯਾਰ ਇੱਕ ਤੁਹਾਡੇ ਅੰਦਰ ਡਰ ਤਾਂ ਹੋਊਗਾ, ਕਿਉਂਕਿ ਪੰਜਾਬ ਪੁਲਿਸ ਨੂੰ ਤੁਹਾਡੀ ਇਹ ਵੀਡੀਓ ਵੀ ਜਾਊਗੀ, ਪੰਜਾਬ ਪੁਲਿਸ ਤੁਹਾਡੇ ਤੇ ਕਾਰਵਾਈ ਵੀ ਕਰੂ। ਤੁਹਾਨੂੰ ਪਤਾ ਹੈ ਵੀ ਤੁਹਾਨੂੰ ਉਮਰ ਕੈਦ ਵੀ ਹੋ ਸਕਦੀ ਹੈ, ਵੀਹ ਸਾਲ ਵੀ ਹੋ ਸਕਦੀ ਹੈ। ਕਤਲ ਕੇਸ ਦੇ ਵਿੱਚ ਤੁਸੀਂ ਥੋੜਾ ਨਾਂ ਆਇਆ ਹੈ। ਹੁਣ ਤੁਹਾਨੂੰ ਕੋਈ ਤੁਹਾਡੇ ਅੰਦਰ ਕੋਈ ਡਰ ਜਾਂ ਕੋਈ ਡਰ ਨਾਂ ਦੀ ਕੋਈ ਚੀਜ਼ ਵੀਰੇ?
ਦੇਖੋ, ਨੋ ਵੀਰੇ ਯਾਰ, ਕੋਈ ਡਰ ਵਾਲੀ ਗੱਲ ਨਹੀਂ।
ਕਤਲ ਕਰਨ ਤੇ ਸਰਕਾਰਾਂ ਆ ਜਾਂਦੀਆਂ ਨੇ, ਉਦੋਂ ਸਰਕਾਰਾਂ ਕਿੱਥੇ ਜਾਂਦੀਆਂ ਨੇ ਜਦੋਂ ਅਹ, ਨਸ਼ੇ ਭੇਜਦੇ ਨੇ। ਇਹਨਾਂ ਦੇ ਨਸ਼ਿਆਂ ਕਾਰਨ ਹੀ ਘਰ ਬਰਬਾਦ ਹੁੰਦੇ ਆ। ਜੇ ਨਸ਼ਾ ਅੱਗੇ ਤੋਂ ਆਉਂਦਾ, ਨਸ਼ੇ ਕਰਦੇ ਆ ਲੋਕ, ਤਾਂ ਘਰਾਂ 'ਚ ਕਲੇਸ਼ ਪੈਂਦੇ ਆ।
ਹੂੰ।
ਜੇ ਨਸ਼ਾ ਨਹੀਂ ਹੋਊ ਤਾਂ ਘਰ 'ਚ ਕਲੇਸ਼ ਕਿੱਥੋਂ ਹੋਊ?
ਕਿੰਨੇ ਚਿਰ ਤੋਂ ਵੀਰੇ ਤੁਹਾਨੂੰ ਕੁੱਟਦਾ ਮਾਰਦਾ ਸੀ? ਕਿੰਨਾ ਟਾਈਮ ਹੋ ਗਿਆ ਸੀਗਾ ਤੁਹਾਨੂੰ, ਮਤਲਬ ਸ਼ੱਕ ਦੇ ਆਧਾਰ ਤੇ ਤੁਹਾਨੂੰ ਦੇਖਦਾ ਸੀ ਜਾਂ ਤੁਹਾਨੂੰ ਕੁੱਟਦਾ ਮਾਰਦਾ ਸੀ? ਕਿੰਨੇ ਸਮੇਂ, ਕਿੰਨਾ ਸਮਾਂ ਹੋ ਗਿਆ ਸੀਗਾ?
ਦਸ ਸਾਲ ਤਾਂ ਬਾਈ ਜੀ ਮੈਰਿਜ ਨੂੰ ਹੋ ਗਏ ਸੀ, ਸੱਤ ਸਾਲ ਹੋ ਗਏ ਸੀ ਇਹਨਾਂ ਨੂੰ।
ਸੱਤ ਸਾਲ ਤੁਹਾਨੂੰ ਕੁੱਟਦੇ ਮਾਰਦੇ ਨੂੰ।
ਹਾਂਜੀ।
ਕੋਈ ਤੁਹਾਡੇ ਵੀਰੇ ਰਿਸ਼ਤੇਦਾਰਾਂ ਨੇ, ਕੋਈ ਪੰਚਾਇਤ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼, ਜਾਂ ਤੁਹਾਡੇ ਪੇਕਿਆਂ ਨੇ, ਉਹਦੀਆਂ ਭੈਣਾਂ ਭੈਣਾਂ ਨੇ?
ਸਭ ਆਪੋ ਆਪਣੇ ਸਭ ਆਪੋ ਆਪਣੇ ਕੰਮਾਂ 'ਚ ਬਿਜ਼ੀ ਨੇ ਜੀ, ਕੌਣ ਕਿਸੇ ਦੀ ਸੁਣਦਾ, ਨਾ ਹੀ ਕਿਸੇ ਨੂੰ ਮੈਂ ਕਦੇ ਦੱਸਿਆ ਸੀ।
ਹੂੰ।
ਮੈਂ ਜਿਵੇਂ ਮੈਨੂੰ ਸਹੀ ਲੱਗਿਆ ਮੈਂ ਉਹ ਕੀਤਾ।
ਤੁਸੀਂ ਜੋ ਜਿਹੜਾ ਤੁਹਾਡੇ ਅੰਦਰ ਦਰਦ ਸੀ, ਦੁੱਖ ਸੀ, ਮਤਲਬ ਕਿਸੇ ਨੂੰ ਦੱਸਿਆ ਨਹੀਂ, ਕਿਸੇ ਨਾਲ ਸ਼ੇਅਰ ਨਹੀਂ ਕੀਤਾ?
ਨਹੀਂ ਦੱਸਿਆ। ਜੇ ਕਿਸੇ ਨੂੰ ਦੱਸਦੇ ਸੀ ਤਾਂ ਮਜ਼ਾਕ ਬਣਾਉਂਦਾ ਸੀ ਅਗਲਾ, ਕਹਿੰਦਾ ਇਹਨਾਂ ਦਾ ਤਾਂ ਇਹੀ ਕੰਮ ਆ, ਹਰ ਰੋਜ਼ ਦਾ ਇਹੀ ਕੰਮ ਆ, ਇੱਕ ਦਿਨ ਦਾ ਹੁੰਦਾ ਜੀ, ਕੌਣ ਸੁਣਦਾ ਕਿਸੇ ਦੀ।
ਕਈ ਵਾਰ ਬੰਦਾ ਇਹ ਵੀ ਹੋ ਸਕਦਾ ਵੀ ਅਗਲਾ ਕਹਿਣ ਵੀ ਯਾਰ ਹੋ ਸਕਦਾ ਕੁੜੀ ਹੀ ਮਾੜੀ ਹੋਊਗੀ।
ਹਾਂਜੀ ਹਾਂਜੀ।
ਤੇ ਮਤਲਬ ਤੁਸੀਂ ਜਿਹੜਾ ਇਹ ਕਦਮ ਚੱਕਿਆ, ਮਤਲਬ ਤੁਹਾਨੂੰ ਅੱਕ ਕੇ ਕੰਮ ਕਰਨਾ ਪਿਆ ਬਾਈ। ਤੇ ਹੋਰ ਤੁਹਾਡੇ ਨਾਲ ਹੋਰ ਚਾਰ ਬੰਦੇ, ਜਿਵੇਂ ਕਿ ਤੁਸੀਂ ਦੋ- ਇਹ ਘਟਨਾ ਨੂੰ ਦੋਨਾਂ ਨੇ ਅੰਜਾਮ ਦਿੱਤਾ, ਕੋਈ ਹੋਰ ਵੀ ਤੁਹਾਡੇ ਨਾਲ ਹੈਗੇ ਆ?
ਨਹੀਂ, ਅਸੀਂ ਦੋਨੇ ਸੀ।
ਨਹੀਂ ਦੋ ਹਾਂਜੀ।
ਦੋਨੇ ਹੈ ਜੀ। ਫਿਰ ਬਾਈ ਉਹਨੂੰ ਮਾਰ ਕੇ ਕਿਤੇ ਦੱਬਿਆ ਜਾਂ ਮਤਲਬ ਉਹਦੀ ਲਾਸ਼ ਨੂੰ ਉਰਦ ਬੁਰਦ ਕਰਤਾ ਜੀ?
ਅਸੀਂ ਸਾਡੇ ਨਜ਼ਦੀਕ ਨਹਿਰ ਹੈਗੀ ਇੱਕ ਬਠਿੰਡੇ ਦੇ ਨਜ਼ਦੀਕ, ਉਹਦੇ ਵਿੱਚ ਸੁੱਟਿਆ ਸੀ।
ਤੇ ਉਹ ਡੈੱਡ ਬੋਡੀ ਮਿਲੀ ਹੈ ਕਿ ਨਹੀਂ ਮਿਲੀ ਬਈ ਹੈ ਜੀ?
ਹੁਣ ਤਾਂ ਕਿੱਥੇ ਮਿਲਣੀ ਆ, ਤਰ ਗਈ ਹੋਣੀ ਗਾਂ।
ਠੀਕ ਹੈ ਜੀ। ਸੋ ਬਾਈ, ਜਿਹੜੇ ਹਿਸਾਬ ਨਾਲ ਇਹ ਕਹਿ ਰਹੇ ਆ ਵੀ ਉਹਦੀ ਡੈੱਡ ਬੋਡੀ ਸੀ ਉਹ ਤਾਂ ਤਰ ਗਈ ਹੋਣੀ ਹੈ, ਹੋ ਸਕਦਾ ਵੀ ਉਹਦੀ ਡੈੱਡ ਬੋਡੀ ਨੂੰ ਕੁੱਤੇ ਬਿੱਲੇ ਖਾ ਗਏ ਹੁਣ, ਕਿਸੇ ਖੇਤਾਂ ਖੂਤਾਂ 'ਚ ਨਿਕਲ ਗਈ ਹੋਵੇ। ਪਰ ਜਿਹੜੀ ਇਹਨਾਂ ਨੇ ਇਹ ਕਹਿੰਦੇ ਵੀ ਅਸੀਂ ਘਟਨਾ ਨੂੰ ਅੰਜਾਮ ਦਿੱਤਾ ਹੈ, ਸਾਡਾ ਇਹਦੇ 'ਚ ਕੋਈ ਦੋਸ਼ ਨਹੀਂ। ਕੁੜੀ ਸਾਨੂੰ ਅ, ਅ, ਕੁੜੀ ਕਹਿੰਦੀ ਹੈ ਮੈਨੂੰ ਘਰ ਵਾਲਾ ਕੁੱਟਦਾ ਮਾਰਦਾ ਸੀ, ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਇਹ ਜਿਹੜਾ ਕਦਮ ਮੈਂ ਚੱਕਿਆ ਬਹੁਤ ਹਾਰ ਕੇ ਸੋਚ ਸਮਝ ਕੇ ਚੱਕਿਆ ਹੈ। ਕਿਉਂਕਿ ਇਹ ਜਿਹੜਾ ਭਰਾ ਸੀ, ਇਹ ਕੁੜੀ ਦਾ ਸਾਰਾ ਖਰਚਾ, ਜੋ ਵੀ ਇਹਦੇ ਬੱਚਿਆਂ ਦਾ ਖਰਚਾ, ਇਹ ਕੁੜੀ ਦੇ ਸੂਟ, ਹੋਰ ਇਹਦੀਆਂ ਡਿਮਾਂਡਾਂ ਜੋ ਹੁੰਦਾ ਬੰਦੇ ਦੇ ਪਰਿਵਾਰ ਦੇ, ਅ, ਰਾਸ਼ਨ ਤੋਂ ਲੈ ਕੇ ਸੌ ਖਰਚੇ ਹੁੰਦੇ ਆ ਕੁੜੀਆਂ ਦੇ, ਕੁੜੀਆਂ ਦੇ ਪਰਿਵਾਰ ਦੇ, ਬੱਚਿਆਂ ਦੇ, ਇਹ ਬਾਈ ਚੱਕਦਾ ਸੀਗਾ। ਵੀਰੇ, ਕਿੰਨੀ ਕੁ ਤਨਖਾਹ ਸੀ ਤੁਹਾਡੀ ਮਹੀਨੇ ਦੀ?
ਵੀਰੇ ਪੰਦਰਾਂ ਕੁ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਏ ਦੀ।
ਹਾਂਜੀ।
ਪੰਦਰਾਂ ਹਜ਼ਾਰ ਬਾਈ ਫਿਰ ਤੁਸੀਂ ਇਹਨਾਂ ਨੂੰ ਦੇ ਦਿੰਦੇ ਸੀਗੇ?
ਨਹੀਂ, ਮੰਨ ਲਓ ਵੀ ਉੱਦਾਂ ਥੋੜ੍ਹਾ ਬਹੁਤ ਮੈਂ ਆਪਦੇ ਘਰੇ ਵੀ ਚਲਾਉਂਦਾ ਸੀਗਾ ਜੀ, ਬਾਕੀ ਇਹਨਾਂ ਨੂੰ।
ਮਤਲਬ ਆਪਦਾ ਘਰ ਘਰ ਦਾ ਖਰਚਾ ਕ- ਰੱਖ ਕੇ ਮਾੜਾ ਮੋਟਾ ਬਾਕੀ ਤੁਸੀਂ ਇਹਨਾਂ ਨੂੰ ਦੇ ਦਿੰਦੇ।
ਹਾਂਜੀ।
ਤੁਹਾਨੂੰ ਬਾਈ ਕਿੰਨੇ ਕੁ ਪੈਸੇ ਦੇ ਦਿੰਦੇ ਸੀ ਪੰਦਰਾਂ ਕੁ ਹਜ਼ਾਰ ਚੋਂ ਇਹ?
ਜਦੋਂ ਮੈਨੂੰ ਲੋੜ ਹੁੰਦੀ ਸੀ ਕਿਸੇ ਵੀ ਚੀਜ਼ ਦੀ, ਮੈਨੂੰ ਉਹ ਪਹੁੰਚਾ ਦਿੰਦੀ ਸੀ।
ਕਦੇ ਮੱਥੇ ਵੱਟ ਨਹੀਂ ਪਾਇਆ ਇਹਨਾਂ ਨੇ?
ਹਾਂਜੀ।
ਤੇ ਜਿਹੜੇ ਤੁਹਾਡੇ ਆਪਦੇ ਹਸਬੈਂਡ ਸੀ, ਉਹਨਾਂ ਨੇ ਤੁਹਾਨੂੰ ਬਾਈ ਅਜੇ ਤੱਕ ਕਿੰਨਾ, ਉਹਨਾਂ ਉਹਨਾਂ ਦੀ ਕਮਾਈ ਕਿੰਨੀ ਸੀ ਮਹੀਨੇ ਦੀ ਤੇ ਤੁਹਾਨੂੰ ਕਿੰਨੇ ਦਿੰਦੇ ਸੀ ਉਹ?
ਉਹਦਾ ਨਸ਼ੇ ਦੇ ਵਿੱਚ ਸੀ ਜੀ, ਡੇਲੀ ਨਸ਼ੇ 'ਚ ਹੁੰਦੇ ਸੀ, ਜਿਹੜੇ ਕਮਾਉਣਾ ਉਹੀ ਖਾ ਜਾਣਾ ਬਸ।
ਠੀਕ ਹੈ। ਹੂੰ ਕੀ ਨਸ਼ਾ ਨਸ਼ਾ ਕੀ ਕੀ ਕਰਦੇ ਕਰਦੇ ਸੀ ਭੈਣੇ?
ਸ਼ਰਾਬ ਪੀਣੀ, ਜਿਵੇਂ ਹੋਣਾ ਸੁੱਖਾ ਵਗੈਰਾ ਮਸਲਦੇ ਆ ਲੋਕ, ਇਹ ਚੀਜ਼ਾਂ ਸਾਰਾ ਕੁਛ ਕੁਛ ਵੀ ਨਹੀਂ ਛੱਡਦਾ ਸੀ।
ਹੂੰ ਠੀਕ ਹੈ ਜੀ। ਮਤਲਬ ਨਸ਼ੇ ਦੇ ਆਦੀ ਹੋ ਗਏ, ਤੁਹਾਨੂੰ ਕੁੱਟਦਾ ਕੁੱਟਣਾ ਮਾਰਨਾ, ਕੋਈ ਪੈਸਾ ਧੇਲਾ ਨਾ ਦੇਣਾ, ਸੁੱਧ ਬੁੱਧ ਨਹੀਂ ਰਹਿਣੀ ਸੀ।
ਉਹਨੂੰ ਸੁੱਧ ਬੁੱਧ ਹੀ ਨਹੀਂ ਰਹਿੰਦੀ ਸੀ ਜੀ ਗੱਲ।
ਮਤਲਬ ਬਾਈ ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਦੇ ਜਿਹੜੇ ਅਹ, ਕੁੜੀ ਗਲਤ ਸੀ ਜਾਂ ਕੁੜੀ ਦੇ ਕਰੈਕਟਰ ਦੇ, ਇਹ ਕਹਿੰਦੀ ਮੇਰੇ ਕੋਈ ਕਰੈਕਟਰ ਤੇ ਉਂਗਲ ਨਹੀਂ ਚੱਕ ਸਕਦਾ, ਵੀ ਮੈਂ ਇਸ ਗੱਲ ਦੀ ਗਾਰੰਟੀ ਲੈਂਦੀ ਹਾਂ, ਕੋਈ ਬੰਦਾ ਇਹ ਮੈਨੂੰ ਕਹਦੇ ਵੀ ਕੁੜੀ ਕਰੈਕਟਰਲੈਸ ਹੈ। ਸੋ ਇਹ ਜਿਹੜਾ ਬਾਈ ਸੀ, ਬਾਈ ਦੇ ਇਹਦੇ ਇੱਕ ਦੋਸਤ ਹੀ ਕਹਿ ਸਕਦੇ ਹਾਂ, ਦੋਸਤ ਨਾਲ ਮਤਲਬ ਇਹਨਾਂ ਦੇ ਇੱਕ ਦੋਸਤੀ ਦੇ ਸੰਬੰਧ ਸੀਗੇ ਤੇ ਇਹਨਾਂ ਦੀ ਅਟੈਚਮੈਂਟ ਹੋਈ, ਇੱਕ ਦੂਜੇ ਨੂੰ ਅਹ, ਜਾਣਨ ਲੱਗੇ, ਦੋਸਤੀ ਦੇ ਵਿੱਚ ਇੱਕ ਦੂਜੇ ਨਾਲ ਮਤਲਬ ਇਹਨਾਂ ਦੀ ਨੇੜਤਾ ਹੋਈ। ਇਹ ਜਿਹੜਾ ਭਰਾ ਸੀਗਾ, ਇਹ ਕਹਿੰਦਾ ਬਾਈ ਮੇਰੀ ਪੰਦਰਾਂ ਕੁ ਹਜ਼ਾਰ ਰੁਪਈਆ ਸੈਲਰੀ ਸੀ ਤੇ ਪੰਦਰਾਂ ਹਜ਼ਾਰ ਚੋਂ ਮੈਂ ਚਾਰ ਪੰਜ ਹਜ਼ਾਰ ਰੁਪਈਆ ਆਪਦੀ ਮਾਤਾ ਨੂੰ ਦੇ ਕੇ ਬਾਕੀ ਇਹਨਾਂ ਦੇ ਘਰ ਦੀ ਖਰਚੇ, ਬੱਚਿਆਂ ਦੇ ਖਰਚੇ ਪੂਰੇ ਕਰਦਾ ਸੀਗਾ। ਤੇ ਇਹ ਕੁੜੀ ਦਾ ਕਹਿਣਾ ਵੀ ਜਿਹੜਾ ਮੇਰਾ ਘਰ ਵਾਲਾ ਸੀ, ਉਹਦੀ ਜਿੰਨੀ ਵੀ ਤਨਖਾਹ ਸੀ ਸਾਰੀ ਖਾ ਜਾਂਦਾ ਸੀ, ਮੈਨੂੰ ਕੁੱਟਦਾ ਮਾਰਦਾ ਸੀ, ਜੇ ਮੈਂ ਉਹ ਤੋਂ ਰਾਸ਼ਨ ਪਾਣੀ ਵਾਸਤੇ ਪੈਸੇ ਮੰਗਦੀ ਸੀ ਤਾਂ ਮਤਲਬ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਬਾਈ ਹੁਣ ਸੋਸ਼ਲ ਮੀਡੀਆ ਵਾਲੇ ਆਉਣਗੇ, ਬਹੁਤ ਤੁਹਾਡੀਆਂ ਵੀਡੀਓ ਵੀ ਬਣਾਉਣਗੇ ਲੋਕ ਤੁਹਾਡੇ, ਅਹ, ਕਈ ਪੱਤਰਕਾਰ ਤਾਂ ਤੁਹਾਡੇ ਤੇ ਇਹੋ ਜਿਹੇ ਬਲੇਮ ਵੀ ਲਾਉਣਗੇ ਵੀ ਕੁੜੀ ਦੇ ਨਜਾਇਜ਼ ਸੰਬੰਧ ਸੀ, ਨਜਾਇਜ਼ ਸੰਬੰਧਾਂ ਦੇ ਚੱਲਦੇ ਕੁੜੀ ਨੇ ਆਪਦੇ ਘਰ ਵਾਲੇ ਨੂੰ ਮਾਰਤਾ। ਇਹਦੇ ਬਾਰੇ ਤੁਹਾਡੀ ਬਾਈ ਕਹਿਣੀ ਕੀ ਰਾਏ ਹੈ? ਕੋਈ ਕੁਝ ਪੱਤਰਕਾਰ ਤਾਂ ਗੱਲ ਨੂੰ ਬਹੁਤ ਵੱਡੀ ਗੱਲ ਨੂੰ, ਛੋਟੀ ਗੱਲ ਨੂੰ ਬਹੁਤ ਵੱਡੀ ਗੱਲ ਬਣਾ ਕੇ ਪੇਸ਼ ਕਰਦੇ ਆ।
ਇਹ ਤਾਂ ਹੁਣ ਗੱਲਾਂ ਨੇ ਜੀ ਬਾਅਦ ਦੀਆਂ, ਜਿਹੜਾ ਕੁਛ ਹੋਣਾ ਹੁੰਦਾ ਤਾਂ ਹੋ ਗਿਆ। ਪਹਿਲਾਂ ਤਾਂ ਕੋਈ ਕੁਛ ਦੇਖਦਾ ਨਹੀਂ ਆ ਕੇ, ਬਾਅਦ 'ਚ ਲੱਗ ਜਾਂਦੇ ਨੇ ਆ ਕੇ, ਕੈਮਰੇ ਲਾ ਲੈਂਦੇ ਨੇ ਆ ਕੇ। ਪਹਿਲਾਂ ਦੇਖਿਆ ਕਰਨ, ਸਮਝਾਇਆ ਕਰਨ, ਨਸ਼ਾ ਛਡਾਊ ਕੇਂਦਰਾਂ 'ਚ ਸੁੱਟਿਆ ਕਰਨ ਉਹਨਾਂ ਨੂੰ ਲਿਜਾ ਕੇ।
ਹੂੰ
ਪਹਿਲਾਂ ਜਿਵੇਂ ਦੱਸ ਕੇ ਹਟੀ ਹਾਂ ਤੁਹਾਨੂੰ ਵੀ ਜੇ ਨਸ਼ਾ ਨਾ ਹੋਵੇ ਤਾਂ ਇਹ ਕੁਝ ਹੋਵੇ ਨਾ, ਘਰ ਕਿਉਂ ਬਰਬਾਦ ਹੋਣ।
ਹੂੰ ਮਤਲਬ ਜੇ ਪੰਜਾਬ ਪੁਲਿਸ ਵਾਲੇ ਇਹੀ ਚ- ਪੰਜਾਬ ਪੁਲਿਸ ਵਾਲੇ ਨੂੰ ਜਿਹੜੇ ਪੱਤਰਕਾਰ ਹੈ ਇਹ ਚੀਜ਼ ਵੀਡੀਓ ਰਾਹੀਂ, ਮੀਡੀਆ ਆਪਦੇ ਸੋਸ਼ਲ ਮੀਡੀਆ ਰਾਹੀਂ ਇਹ ਚੀਜ਼ ਨੂੰ ਸਾਬਤ ਕਰਨ ਵੀ ਬਾਈ ਇੱਥੇ ਨਸ਼ਾ ਬਹੁਤ ਹੈ, ਇੱਥੇ ਸ਼ਰੇਆਮ ਚਿੱਟਾ ਵਿਕ ਰਿਹਾ, ਤਾਂ ਉਹ ਮਤਲਬ ਚੀਜ਼ ਬ- ਬੰਦ ਹੋ ਸਕਦੀ ਹੈ।
ਹਾਂਜੀ।
ਕਰਪਟ ਸਿਸਟਮ ਜਿਹੜਾ ਕ੍ਰਾਈਮ ਹੈ ਬਿਲਕੁਲ ਉਹ ਬੰਦ ਹੋ ਸਕਦਾ ਹੈ ਨਾ। ਮਤਲਬ ਇਹ ਉਦੋਂ ਆਉਂਦੇ ਸੋਸ਼ਲ ਮੀਡੀਆ ਵਾਲੇ ਜਦੋਂ ਅ, ਇੱਕ ਗੱਲ ਵੱਧ ਜਾਂਦੀ ਹੈ ਜਾਂ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਤਰੀਕੇ ਨਾਲ ਮਤਲਬ ਇਹਨਾਂ ਨੂੰ ਮਸਾਲਾ ਲਾਉਣਾ ਮਿਲ ਜਾਂਦਾ ਹੈ। ਕੀ ਬਾਈ ਤੁਹਾਡਾ ਕੀ ਮੈਸੇਜ ਹੈ, ਕੀ ਕਹਿਣਾ ਚਾਹੁੰਦੇ ਜਿਹੜੇ ਆਉਣ ਵਾਲੇ ਸਮੇਂ 'ਚ ਕੁੜੀਆਂ ਤੰਗ ਹੈ? ਤੁਸੀਂ ਤਾਂ ਇੱਕ ਮਤਲਬ ਘਟਨਾ ਨੂੰ ਅੰਜਾਮ ਦਿੱਤਾ, ਤੁਹਾਡੇ ਤੋਂ ਗਲਤੀ ਹੋਈ ਹੈ, ਤੁਸੀਂ ਹੋਰ ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਘਰ ਵਾਲੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਜਾਂ ਤੰਗ ਪਰੇਸ਼ਾਨ ਕਰਦੇ ਆ?
ਚੱਲ ਸਭ ਤੋਂ ਜਿਹੜੀ ਗਲਤੀ ਹੋ ਗਈ ਹੋ ਗਈ ਬਾਈ ਜੀ, ਆਪਾਂ ਇਹ ਕਹਿੰਦੇ ਵੀ ਇਹ ਗਲਤੀ ਨਾ ਕਰੋ। ਅਸੀਂ ਤਾਂ ਭੁੱਲ ਭੁਲੇਖੇ ਜਿਵੇਂ ਕਰਤੀ ਗਲਤੀ, ਠੀਕ ਹੈ, ਪਰ ਇਹ ਮਾਰਨਾ ਗਲਤ ਗੱਲ ਹੈਗੀ, ਮੈਥੋਂ ਵੀ ਗਲਤੀ ਹੋਈ ਹੈਗੀ।
ਜੀ। ਹੂੰ
ਮੈਂ ਵਾਰ-ਵਾਰ ਕਹੀ ਨਹੀਂ ਵੀ ਜਿਹੜਾ ਕੁਝ ਹੋ ਗਿਆ ਠੀਕ ਹੈ, ਬਸ ਵੀ ਤੁਸੀਂ ਨਾ ਅੱਗੇ ਤੋਂ ਇਹ ਗਲਤੀ ਕਰੋ।
ਮਤਲਬ ਤਲਾਕ ਵੀ ਤੁਸੀਂ ਦੇ ਸਕਦੇ ਜੀ ਬਈ, ਹੈ ਨਾ?
ਤਲਾਕ ਦੇ ਸਕਦੇ, ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦੇ ਹੋ, ਆਪਣੇ ਬੱਚਿਆਂ ਸਿਰ ਤੇ ਵੀ ਕੰਮ ਕਰਕੇ ਤੁਸੀਂ ਰਹਿ ਸਕਦੇ ਹੋ।
ਹੂੰ
ਜ਼ਰੂਰੀ ਨਹੀਂ ਹੁੰਦਾ ਵੀ ਦੂਜਾ ਵਿਆਹ ਕਰਵਾਉਣਾ ਜਾਂ ਘਰ ਵਾਲੇ ਨੂੰ ਮਾਰਨਾ ਗਾ। ਆਪਾਂ ਕੰਮ ਕਰਕੇ, ਅੱਜ ਕੱਲ੍ਹ ਦੁਨੀਆ ਦੇ ਵਿੱਚ ਕੁੜੀਆਂ ਉਹ ਕਿਹੜਾ ਕੰਮ ਨਹੀਂ ਜਿਹੜਾ ਕਰ ਨਹੀਂ ਸਕਦੀਆਂ, ਕੰਮ ਕਰਕੇ ਆਪਣੇ ਬੱਚੇ ਪਾਲ ਸਕਦੀਆਂ ਨੇ।
ਹੂੰ ਅਸਲ ਬਾਈ ਬੰਦੇ ਦੀ ਨਾ ਜਿਹੜੀ ਬੁੱਧੀ ਭ੍ਰਸ਼ਟ ਹੋ ਜਾਂਦੀ ਹੈ, ਉਹਦੇ 'ਚ ਬੰਦੇ ਦਾ ਕੋਈ ਕਸੂਰ ਨਹੀਂ ਹੁੰਦਾ, ਹਨਾ। ਹੁਣ ਜਿਵੇਂ ਤੁਸੀਂ ਆਪਾਂ ਆਪਦੀ ਗੱਲ ਦੱਸੀ ਹੈ ਵੀ ਤੁਸੀਂ ਕੋਈ ਕਰੈਕਟਰਲੈਸ ਨਹੀਂ ਸੀ ਜਾਂ ਤੁਹਾਡੇ ਤੇ ਕੋਈ ਇਹੋ ਜਿਹੀ ਅੱਜ ਤੱਕ ਕੋਈ ਬੰਦਾ ਨਹੀਂ ਕਹਿੰਦਾ ਵੀ ਇਹਨੇ ਧੱਬਾ ਲੱਗਿਆ ਹੋਇਆ, ਦਾਗ ਲੱਗਿਆ।
ਇਹ ਇਹ ਕਦਮ ਕੋਈ ਤੰਗ ਆ ਕੇ ਚੱਕਦਾ ਜੀ ਕਦਮ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਆਪਦੇ ਪਰਿਵਾਰ ਦੇ ਮੈਂਬਰ ਨੂੰ ਇਸ ਤਰ੍ਹਾਂ ਮਾਰਨ ਨੂੰ।
ਹੂੰ ਜੀ
ਉਹ ਵੀ ਆਖਰ ਨੂੰ ਆਪਦੇ ਪਰਿਵਾਰ ਦਾ ਮੈਂਬਰ ਹੁੰਦਾ, ਮਾਂ ਪਿਓ ਦੀ ਸਹੇੜ ਹੁੰਦੀ ਹੈ।
ਬਿਲਕੁਲ ਜੀ। ਸੋ ਬਾਈ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਇਹ ਅਸੀਂ ਜਿਹੜੀ ਫਿਲਮ ਬਣਾਈ ਹੈ ਜੀ, ਇੱਕ ਕਾਲਪਨਿਕ ਆਰਟਿਸਟ ਆ ਸਾਡੇ। ਸਾਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਇਹ ਤੁਸੀਂ ਦਿਖਾ ਦਈਏ? ਹਾਂ, ਇਹਦੇ ਵਿੱਚ ਬਾਈ ਜਿਹੜੇ ਆਰਟਿਸਟ ਆ ਸਾਡੇ, ਅਸੀਂ ਆਰਟਿਸਟ ਦੇ ਨਾਂ ਮੈਂਸ਼ਨ ਨਹੀਂ ਕਰ ਸਕਦੇ ਕਿਉਂਕਿ ਕਈ ਚੀਜ਼ਾਂ ਦੇ ਵਿੱਚ ਥੋੜ੍ਹੀ ਪ੍ਰਾਈਵੇਸੀ ਹੁੰਦੀ ਹੈ, ਕਿਉਂਕਿ ਇੱਥੇ ਮੈਨੂੰ ਵੀ ਪਛਾਣਨੇ ਮੁਸ਼ਕਲ ਹੋ ਰਹੇ ਆ ਵੀ ਇਹ ਬਾਈ ਕੌਣ ਹੈ ਤੇ ਇਹ ਕੁੜੀ ਕੌਣ ਹੈ, ਬਿਲਕੁਲ ਵੀ ਇਹਨਾਂ ਦੀ ਪਛਾਣ ਨਹੀਂ ਹੋ ਰਹੀ। ਇਹ ਜਿਹੜੀ ਫਿਲਮ ਬਣਾਈ ਹੈ ਅਸੀਂ, ਫਿਲਮ ਨੂੰ ਇੱਕ ਮੈਸੇਜ ਦੇ ਤੌਰ ਤੇ ਬਣਾਇਆ। ਕੀ ਮੈਸੇਜ ਹੈ ਵੀਰੇ? ਕੀ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੀ ਫਿਲਮ ਬਣਾਈ ਆਪਾਂ? ਇਹ ਕੀ ਮੈਸੇਜ ਹੈ ਬਾਈ?
ਦੇਖੋ ਵੀਰੇ ਯਾਰ, ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਨਸ਼ੇ ਦੀ ਰੋਕ ਲੱਗਣੀ ਚਾਹੀਦੀ ਹੈ, ਕਿਸੇ ਦਾ ਘਰ ਖਰਾਬ ਨਾ ਹੋਵੇ ਮੰਨ ਲਓ।
ਹੂੰ ਜੀ ਜੀ ਬਾਈ।
ਠੀਕ, ਹਾਂਜੀ। ਅਤੇ ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਕਹਿ ਰਹੇ ਵੀ ਮੰਨ ਲਓ ਲ ਹਾਂ।
ਕੁੜੀਆਂ ਨੂੰ ਵੀ ਕਹਿੰਦੇ ਆ, ਮੁੰਡਿਆਂ ਨੂੰ ਵੀ, ਕਿਸੇ ਪਿੱਛੇ ਲੱਗ ਕੇ ਆਪਣਾ ਘਰ ਨਾ ਪੱਟੋ। ਜਿਹੜੀਆਂ ਜਾਨਾਂ ਲੋਕ ਪੰਜਾਬ ਦੇ ਵਿੱਚ ਇਹ ਕੁਝ ਹੋ ਰਿਹਾ, ਇੱਕ ਦੂਜੇ ਪਿੱਛੇ ਲੱਗ ਕੇ ਘਰ ਬਰਬਾਦ ਕਰਨ ਤੇ ਤੁਰੇ ਹੋਏ ਨੇ।
ਹੂੰ।
ਜੀ।
ਇੱਕ ਦੂਜੇ ਦੀਆਂ ਜਾਨਾਂ ਨਾ ਲਓ, ਆਪਣਾ ਕੰਮ ਕਰੋ, ਵਧੀਆ ਰੋਟੀ ਪਾਣੀ ਖਾਓ ਆਪਣਾ।
ਸੋ ਬਾਈ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਇਹ ਬਾਈ ਵੀ ਇੱਕ ਕਾਲਪਨਿਕ ਆਰਟਿਸਟ ਹੈ, ਇਹਨੇ ਵੀ ਇੱਕ ਕਰੈਕਟਰ ਕੀਤਾ ਤੇ ਕੁੜੀ ਨੇ ਵੀ ਕਰੈਕਟਰ ਕੀਤਾ। ਅਸੀਂ ਜਿਵੇਂ ਪਿਛਲੀਆਂ ਵੀਡੀਓ ਦੇ ਵਿੱਚ ਸਾਡੇ ਨਾਲ ਮਾਨਸਾ ਦੀ ਕੁੜੀ ਕੰਮ ਕਰਦੀ ਹੈ, ਇਹਦੇ 'ਚ ਅਸੀਂ ਇੱਕ ਹੋਰ ਨਵੀਂ ਆਰਟਿਸਟ ਨੂੰ ਲਿਆ ਤੇ ਇਹਨੇ ਵੀ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ ਜੀ। ਇਹ ਸਾਡਾ ਭਰਾ ਵੀ ਹੈ, ਇਹ ਸਾਡਾ ਭਾਈ ਹੈ, ਮੋਗੇ ਤੋਂ ਉੱਥੋਂ ਕੰਮ ਕਰਨ ਆਇਆ ਹੈ। ਮਤਲਬ ਅਸੀਂ ਇਹਨਾਂ ਦੇ ਨਾਮ ਮੈਂਸ਼ਨ ਨਹੀਂ ਕਰ ਸਕਦੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ, ਪੇਜ ਤੋਂ। ਇੱਕ ਗੱਲ ਹੋਰ ਹੈ ਬਾਈ, ਕਈ ਵੀਰ ਗਾਲਾਂ ਕੱਢਣ ਲੱਗ ਜਾਂਦੇ ਵੀਡੀਓ ਨੂੰ ਦੇਖ ਕੇ, ਦੇਖਦੇ ਨਹੀਂ ਪੂਰੀ, ਨਹੀਂ ਦੇਖਦੇ ਐਂਡ ਤੱਕ, ਤੇ ਸ਼ੁਰੂ ਤੋਂ ਵਿੱਚੋਂ ਕਹਿਣ ਲੱਗਦੇ ਇਹ ਫੇਕ ਹੈ, ਉਹ ਹੈ, ਉਹ ਹੈ। ਜਿਨ੍ਹਾਂ ਵੀਡੀਓ ਨੇ ਗਾਲਾਂ ਕੱਢਣੀਆਂ ਸਾਡੀ ਵੀਡੀਓ ਨੂੰ ਚਾਹੇ ਬਈ ਨਾ ਦੇਖੋ, ਸਾਡੇ ਚੈਨਲ ਨੂੰ ਨਾ ਸਬਸਕ੍ਰਾਈਬ ਕਰੋ। ਜਿਹੜੇ ਵੀਡੀਓ ਵੀਡੀਓ ਨੂੰ ਪੂਰੀ ਦੇਖ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਯਾਰ ਵੀਡੀਓ 'ਚ ਕੁਛ ਹੈ, ਸੱਚ ਹੈ, ਤਾਂ ਉਹ ਸਾਡੀ ਵੀਡੀਓ ਨੂੰ ਦੇਖੋ, ਜ਼ਰੂਰ ਸ਼ੇਅਰ ਕਰੋ। ਅਸੀਂ ਵੀਡੀਓ ਨੂੰ ਬਣਾਉਣ ਦਾ ਮਕਸਦ ਹੈ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣਾ। ਅਸੀਂ ਵੀ ਧੀਆਂ ਭੈਣਾਂ ਵਾਲੇ ਹਾਂ, ਅਸੀਂ ਪਰਿਵਾਰ ਵਾਲੇ ਹਾਂ, ਵਿਆਹੇ ਵਰੇ ਹਾਂ ਸਾਰੇ। ਚੱਕਰ ਕੀ ਹੈ, ਅਸੀਂ ਪੰਜਾਬ ਦੇ ਵਿੱਚੋਂ ਜੋ ਗੰਦ ਹੈ, ਚਾਹੇ ਨਸ਼ਾ ਹੈ, ਚਾਹੇ ਕਰਪਟ ਸਿਸਟਮ ਹੈ, ਕੁਛ ਵੀ ਹੈ, ਉਹ ਚੀਜ਼ ਨੂੰ ਅਸੀਂ ਖਤਮ ਕਰਨ ਲਈ ਇਹ ਵੀਡੀਓ ਬਣਾਉਂਦੇ ਹਾਂ। ਆਪਦੇ ਪਰਿਵਾਰ ਨਾਲ ਰਹੋ, ਆਪਦੇ ਪਰਿਵਾਰ ਨੂੰ ਇੱਜ਼ਤ ਮਾਣ ਦਿਓ, ਇਮਾਨਦਾਰ ਰਹੋ। ਸੋ ਵੀਡੀਓ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ ਆਪਣੀ ਟੀਮ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।